ਬਿਹਤਰ ਜ਼ਿੰਦਗੀ ਅਤੇ ਸਫਲਤਾ ਦੀ ਚਾਹਨਾ ਰੱਖਣ ਵਾਲੇ ਦੁਨੀਆ ਭਰ ਦੇ ਲੱਖਾਂ ਲੋਕ ਅਮਰੀਕਾ ਦੇ ਵਿੱਚ ਜਾ ਕੇ ਵਸਣਾ ਚਾਹੁੰਦੇ ਨੇ, ਜਿਨ੍ਹਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਭਾਰਤੀ ਵੀ ਸ਼ਾਮਿਲ ਨੇ, ਜੋ ਆਪਣੀ ਜਾਨ ਤਲੀ ਤੇ ਰੱਖ ਕੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਜਾਣੀ ਕਿ ਅਮਰੀਕਾ ਪਹੁੰਚ ਰਹੇ ਨੇ। ਇਹ ਸਾਰੇ ਅਮਰੀਕਾ ਪੁੱਜਣ ਲਈ ਡੋਂਕੀ ਰੂਟ ਟੂ ਜਾਣੀ ਕਿ ਡੋਂਕੀ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਲੋਕ ਡੋਂਕੀਆਂ ਲਗਾ ਕੇ ਜਾ ਰਹੇ ਨੇ। ਦੱਸਦੇ ਕਿ ਡੋਂਕੀ ਰੂਟ ਟੂ ਦੀ ਵਰਤੋਂ ਕਰਦੇ ਨੇ, ਜੋ ਸੰਘਣੇ ਅਤੇ ਖਤਰਨਾਕ ਜੰਗਲਾਂ ਦੇ ਵਿੱਚ ਹੋ ਕੇ ਲੰਘਦਾ ਆ। ਇਹ ਖਤਰਨਾਕ ਸਫ਼ਰ ਕੁਝ ਦਿਨਾਂ ਦਾ ਨਹੀਂ ਬਲਕਿ ਇਸ ਨੂੰ ਸਾਲਾਂ ਲੱਗ ਜਾਂਦੇ ਨੇ। ਬਹੁਤ ਸਾਰੇ ਲੋਕ ਰਾਸਤੇ ਦੇ ਵਿੱਚ ਦਮ ਤੋੜ ਜਾਂਦੇ ਨੇ, ਜਦ ਕਿ ਕਈ ਵਾਰ ਪ੍ਰਵਾਸੀ ਔਰਤਾਂ ਤੇ ਕੁੜੀਆਂ ਨੂੰ ਯੌਨ ਸ਼ੋਸ਼ਣ ਦਾ ਸ਼ਿਕਾਰ ਵੀ ਹੋਣਾ ਪੈਂਦਾ ਆ, ਪਰ ਇਹਨਾਂ ਘਟਨਾਵਾਂ ਦਾ ਕਦੇ ਜ਼ਿਕਰ ਤੱਕ ਨਹੀਂ ਕੀਤਾ ਜਾਂਦਾ। ਜਾਣੀ ਕਿ ਸੁਪਨਿਆਂ ਦੇ ਦੇਸ਼ ਅਮਰੀਕਾ ਜਾਣ ਦਾ ਇਹ ਰਾਸਤਾ ਅਜਿਹੇ ਨਰਕ ਤੋਂ ਹੋ ਕੇ ਗੁਜ਼ਰਦਾ ਆ, ਜੋ ਜਿਉਂਦੇ ਜੀ ਭੋਗਣਾ ਪੈਂਦਾ ਆ। ਆਖਿਰ ਕੀ ਕੁਝ ਹੁੰਦਾ ਇਸ ਦੌਰਾਨ, ਆਓ ਤੁਹਾਨੂੰ ਦੱਸਦੇ ਹਾਂ। ਦੁਨੀਆ ਭਰ ਦੇ ਲੱਖਾਂ ਲੋਕ ਚੰਗੀ ਜ਼ਿੰਦਗੀ ਅਤੇ ਸਫਲਤਾ ਦੀ ਚਾਹਨਾ ਦੇ ਵਿੱਚ ਅਮਰੀਕਾ ਦਾ ਰੁਖ ਕਰ ਰਹੇ ਨੇ, ਭਾਵੇਂ ਉਹ ਸਿੱਧੇ ਤਰੀਕੇ ਦੇ ਨਾਲ ਹੋਵੇ ਜਾਂ ਫਿਰ ਗੈਰ ਕਾਨੂੰਨੀ ਤਰੀਕੇ ਦੇ ਨਾਲ ਹੋਵੇ। ਇਸ ਦੇ ਵਿੱਚ ਸੈਂਕੜੇ ਭਾਰਤੀ, ਖਾਸ ਕਰਕੇ ਪੰਜਾਬੀ ਵਿੱਚ ਸ਼ਾਮਿਲ ਨੇ, ਜੋ ਆਪਣੇ ਡ੍ਰੀਮ ਦੇਸ਼ ਅਮਰੀਕਾ ਦੇ ਵਿੱਚ ਜਾਣ ਲਈ ਆਪਣੀ ਜਾਨ ਤੱਕ ਜੋਖਮ ਦੇ ਵਿੱਚ ਪਾਉਣ ਤੋਂ ਨਹੀਂ ਡਰਦੇ, ਕਿਉਂਕਿ ਇਹਨਾਂ ਵੱਲੋਂ ਅਮਰੀਕਾ ਪਹੁੰਚਣ ਲਈ ਡੋਂਕੀ ਰੂਟ ਟੂ ਦੀ ਵਰਤੋਂ ਕੀਤੀ ਜਾਂਦੀ ਹੈ, ਜੋ ਜਿਉਂਦੇ ਜੀ ਕਿਸੇ ਨਰਕ ਦੀ ਘਾਟੀ ਨੂੰ ਪਾਰ ਕਰਨ ਤੇ ਤੁੱਲ ਹੈ। ਜੀ ਹਾਂ, ਇੱਕ ਰਿਪੋਰਟ ਦੇ ਮੁਤਾਬਿਕ ਸੰਘਣੇ ਅਤੇ ਖਤਰਨਾਕ ਜੰਗਲਾਂ ਦੇ ਵਿੱਚੋਂ ਗੁਜ਼ਰਨ ਵਾਲੇ ਇਸ ਰੂਟ ਤੋਂ ਜਾਣ ਵਾਲੇ ਲੋਕਾਂ ਦੇ ਵਿੱਚੋਂ ਦਸ ਤੋਂ ਬਾਰਾਂ ਫੀਸਦੀ ਲੋਕ ਤਾਂ ਕੁਦਰਤੀ ਆਫਤਾਂ ਝੱਲਦੇ ਹੋਏ ਰਸਤੇ ਦੇ ਵਿੱਚ ਹੀ ਦਮ ਤੋੜ ਜਾਂਦੇ ਨੇ ਜਾਂ ਫਿਰ ਬਹੁਤ ਸਾਰੇ ਮਾਫੀਆ ਦਾ ਸ਼ਿਕਾਰ ਹੋ ਜਾਂਦੇ ਨੇ। ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਜਾਣ ਵਾਲਿਆਂ ਵਿੱਚ ਭਾਰਤੀ ਪ੍ਰਵਾਸੀਆਂ ਦਾ ਤੀਜਾ ਨੰਬਰ ਹੈ। ਡੋਂਕੀ ਰੂਟ ਤੇ ਜਿੱਥੇ ਕੁਦਰਤੀ ਮੁਸ਼ਕਲਾਂ ਜਿਨ੍ਹਾਂ ਪ੍ਰਵਾਸੀਆਂ ਦਾ ਰਾਹ ਰੋਕਦੀਆਂ ਨੇ, ਉੱਥੇ ਹੀ ਮਾਫੀਆ ਨਾਲ ਜੁੜੇ ਲੋਕ ਇਹਨਾਂ ਪ੍ਰਵਾਸੀਆਂ ਦੀ ਲੁੱਟ ਖਸੁੱਟ ਕਰਦੇ ਨੇ। ਕਈ ਵਾਰ ਉਹ ਇਹਨਾਂ ਦੀ ਜਾਨ ਤੱਕ ਲੈ ਲੈਂਦੇ ਨੇ। ਮਨੁੱਖੀ ਤਸਕਰ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਅਮਰੀਕਾ ਲੈ ਜਾਣ ਲਈ ਪ੍ਰਤੀ ਵਿਅਕਤੀ ਲਗਭਗ ਪੰਜਾਹ ਹਜ਼ਾਰ ਤੋਂ ਇੱਕ ਲੱਖ ਡਾਲਰ ਜਾਣੀ ਕਿ ਚਾਲੀ ਲੱਖ ਤੋਂ ਅੱਸੀ ਲੱਖ ਰੁਪਏ ਵਸੂਲਦੇ ਨੇ। ਸ਼ਾਹਰੁਖ ਖਾਨ ਦੀ ਫਿਲਮ ਡੋਂਕੀ ਵੀ ਇਸੇ ਡੋਂਕੀ ਰੂਟ ਤੇ ਆਧਾਰਿਤ ਹੈ। ਜੀ ਹਾਂ, ਜਿਸ ਨੂੰ ਹਜ਼ਾਰਾਂ ਭਾਰਤੀ ਹਰ ਸਾਲ ਅਮਰੀਕਾ, ਬ੍ਰਿਟੇਨ ਜਾਂ ਕਿਸੇ ਦੂਜੇ ਯੂਰਪੀ ਦੇਸ਼ ਪਹੁੰਚਣ ਲਈ ਅਪਣਾਉਂਦੇ ਨੇ। ਇਹ ਖਤਰਨਾਕ ਰੂਟ ਕਈ ਦੇਸ਼ਾਂ ਤੋਂ ਹੋ ਕੇ ਲੰਘਦਾ ਹੈ, ਜਿਸ ਦੇ ਵਿੱਚ ਪਨਾਮਾ, ਕੋਸਟਾਰੀਕਾ, ਅਲ ਸਲਵਾਡੋਰ ਅਤੇ ਗਵਾਟੇਮਾਲਾ ਵਰਗੇ ਮੱਧ ਅਮਰੀਕੀ ਦੇਸ਼ ਸ਼ਾਮਿਲ ਨੇ। ਇੱਥੇ ਭਾਰਤੀ ਨਾਗਰਿਕਾਂ ਨੂੰ ਆਸਾਨੀ ਨਾਲ ਵੀਜ਼ਾ ਮਿਲ ਜਾਂਦਾ ਹੈ। ਮੈਕਸੀਕੋ ਅਤੇ ਦੱਖਣ ਅਮਰੀਕਾ ਦੇ ਵਿਚਕਾਰ ਸਥਿਤ ਇਹ ਦੇਸ਼ ਮੈਕਸੀਕੋ ਦੇ ਰਾਸਤੇ ਅਮਰੀਕਾ ਦੇ ਵਿੱਚ ਦਾਖਲ ਹੋਣ ਵਾਲੇ ਗੈਰ ਕਾਨੂੰਨੀ ਪ੍ਰਵਾਸੀਆਂ ਲਈ ਐਂਟਰੀ ਗੇਟ ਦੇ ਤੌਰ ਤੇ ਕੰਮ ਕਰਦੇ ਨੇ। ਡੰਕੀ ਕਹਿਣ ਨੂੰ ਤਾਂ ਭਾਵੇਂ ਆਸਾਨ ਜਿਹਾ ਸ਼ਬਦ ਲੱਗਦਾ ਹੈ, ਪਰ ਇਹ ਖਤਰਨਾਕ ਰੂਟ ਸੈਂਕੜੇ ਮਾਵਾਂ ਦੇ ਪੁੱਤਾਂ ਨੂੰ ਨਿਗਲ ਚੁੱਕਿਆ।
ਇੱਥੇ ਗਏ ਲੋਕਾਂ ਦੀਆਂ ਕਈ ਵਾਰ ਹੱਡੀਆਂ ਵੀ ਵਾਪਸ ਨਹੀਂ ਮੁੜਦੀਆਂ ਅਤੇ ਇਹ ਯਾਤਰਾ ਕੋਈ ਹਫ਼ਤੇ ਜਾਂ ਦਸ ਦਿਨਾਂ ਦੀ ਨਹੀਂ ਹੁੰਦੀ, ਬਲਕਿ ਇਸ ਖਤਰਨਾਕ ਸਫ਼ਰ ਨੂੰ ਦੋ ਸਾਲ ਤੱਕ ਦਾ ਸਮਾਂ ਲੱਗ ਜਾਂਦਾ ਹੈ ਅਤੇ ਇਸ ਦੌਰਾਨ ਡਕੈਤੀ, ਗੰਭੀਰ ਸੱਟਾਂ, ਔਰਤਾਂ ਦੇ ਨਾਲ ਜਬਰ ਜਨਾਹ, ਅਪਰਾਧਿਕ ਗਿਰੋਹਾਂ ਦੇ ਹੱਥੋਂ ਮੌਤ ਤੱਕ ਦੀਆਂ ਮੁਸ਼ਕਲਾਂ ਸ਼ਾਮਿਲ ਨੇ। ਅਮਰੀਕਾ ਮੈਕਸੀਕੋ ਹੱਦ ਤੇ ਪ੍ਰਵਾਸੀ ਔਰਤਾਂ ਤੇ ਕੁੜੀਆਂ ਨੂੰ ਵੱਡੇ ਪੱਧਰ ਤੇ ਯੌਨ ਸ਼ੋਸ਼ਣ ਦਾ ਸ਼ਿਕਾਰ ਹੋਣਾ ਪੈਂਦਾ ਆ। ਅਕਸਰ ਇਹਨਾਂ ਘਟਨਾਵਾਂ ਨੂੰ ਰਿਪੋਰਟ ਨਹੀਂ ਕੀਤਾ ਜਾਂਦਾ ਅਤੇ ਨਾ ਹੀ ਇਹਨਾਂ ਅਪਰਾਧਾਂ ਦੇ ਵਿੱਚ ਸ਼ਾਮਿਲ ਮੁਲਜ਼ਮਾਂ ਨੂੰ ਕੋਈ ਸਜ਼ਾ ਮਿਲਦੀ ਆ। ਉਂਝ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਲਈ ਅਮਰੀਕਾ ਪਹੁੰਚਣ ਦਾ ਇਹੀ ਇੱਕੋ ਰਾਸਤਾ ਨਹੀਂ, ਇਹ ਪ੍ਰਵਾਸੀ ਕੈਨੇਡਾ ਦੇ ਰਾਸਤੇ ਵੀ ਅਮਰੀਕਾ ਦੇ ਵਿੱਚ ਐਂਟਰੀ ਕਰਦੇ ਨੇ। ਇਸ ਤੋਂ ਇਲਾਵਾ ਭਾਰਤ ਤੋਂ ਆਉਣ ਵਾਲੇ ਗੈਰ ਕਾਨੂੰਨੀ ਪ੍ਰਵਾਸੀ ਬ੍ਰਾਜ਼ੀਲ ਨੂੰ ਵੀ ਅਮਰੀਕਾ ਪਹੁੰਚਣ ਲਈ ਟ੍ਰਾਂਜ਼ਿਟ ਰੂਟ ਵਜੋਂ ਵਰਤਦੇ ਨੇ। ਅਮਰੀਕੀ ਕਸਟਮ ਅਤੇ ਬਾਰਡਰ ਸਿਕਿਉਰਿਟੀ ਡਿਪਾਰਟਮੈਂਟ ਦੇ ਡਾਟਾ ਮੁਤਾਬਿਕ ਦੋ ਹਜ਼ਾਰ ਤੇਈ ਦੇ ਵਿੱਚ ਛਿਆਨਵੇਂ ਹਜ਼ਾਰ ਨੌਂ ਸੌ ਸਤਾਰਾਂ ਭਾਰਤੀਆਂ ਨੂੰ ਅਮਰੀਕਾ ਦੀ ਸਰਹੱਦ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰਦੇ ਫੜਿਆ ਗਿਆ ਸੀ। ਇਹ ਡੋਂਕੀ ਰੂਟ ਜਿੱਥੇ ਸੈਂਕੜੇ ਮਾਵਾਂ ਦੇ ਪੁੱਤਾਂ ਨੂੰ ਨਿਗਲ ਚੁੱਕਿਆ, ਉੱਥੇ ਹੀ ਬਹੁਤ ਸਾਰੇ ਲੋਕਾਂ ਦੀਆਂ ਜ਼ਮੀਨਾਂ ਵੀ ਡੰਕੀ ਰੂਟ 'ਚ ਫਸੇ ਆਪਣੇ ਪੁੱਤਰਾਂ ਨੂੰ ਕਢਵਾਉਣ ਦੇ ਵਿੱਚ ਵਿਕ ਚੁੱਕੀਆਂ ਨੇ। ਇਹ ਇੰਨਾ ਖਤਰਨਾਕ ਹੈ ਕਿ ਇੱਥੇ ਪੈਸੇ ਦੇ ਕੇ ਵੀ ਜਾਨ ਬਚਣ ਜਾਂ ਕੰਮ ਸਿਰੇ ਚੜ੍ਹਨ ਦੀ ਗਰੰਟੀ ਨਹੀਂ ਹੁੰਦੀ। ਤੀਹ ਸਾਲਾ ਟੈਕ ਗ੍ਰੈਜੂਏਟ ਮਲਕੀਤ ਸਿੰਘ ਨੂੰ ਅਮਰੀਕਾ ਭੇਜਣ ਦੇ ਲਈ ਉਸਦੇ ਪਰਿਵਾਰ ਨੇ ਆਪਣੀ ਸੰਪਤੀ ਵੇਚ ਦਿੱਤੀ, ਪਰ ਮਲਕੀਤ ਸਿੰਘ ਡੰਕੀ ਰੂਟ ਤੋਂ ਅਮਰੀਕਾ ਪਹੁੰਚਣ ਦੀ ਕੋਸ਼ਿਸ਼ ਦੇ ਵਿੱਚ ਤਸਕਰਾਂ ਦੇ ਹੱਥੋਂ ਮਾਰਿਆ ਗਿਆ। ਨਰਕ ਕਿਸੇ ਨੇ ਨਹੀਂ ਦੇਖਿਆ ਅਤੇ ਉਹ ਮਰਨ ਤੋਂ ਬਾਅਦ ਹੀ ਕਿਸੇ ਨੂੰ ਦੱਸਦਾ ਹੋਵੇਗਾ, ਪਰ ਇਹ ਡੰਕੀ ਰੂਟ ਨਰਕ ਤੋਂ ਭੈੜਾ ਆ। ਇਸ ਰੂਟ ਤੋਂ ਲੰਘੇ ਲੋਕਾਂ ਦੀ ਦਾਸਤਾਨ ਸੁਣ ਕੇ ਹਰ ਕਿਸੇ ਦੀ ਰੂਹ ਕੰਬ ਜਾਂਦੀ ਹੈ। ਨੌਜਵਾਨ ਮੁੰਡਿਆਂ ਇੱਥੇ ਆਪਣਾ ਪਿਸ਼ਾਬ ਤੱਕ ਪੀਣ ਲਈ ਮਜਬੂਰ ਹੋਣਾ ਪੈਂਦਾ ਆ। ਆਪਣੇ ਸੁਪਨੇ ਪੂਰੇ ਕਰਨ ਲਈ ਕੋਈ ਮਾੜੀ ਗੱਲ ਨਹੀਂ ਹੈ, ਪਰ ਉਸ ਦੇ ਲਈ ਡੋਂਕੀ ਰੂਟ ਨਹੀਂ ਬਲਕਿ ਸਹੀ ਰਸਤਾ ਚੁਣਿਆ ਜਾਣਾ ਚਾਹੀਦਾ। ਸੋ ਤੁਹਾਡਾ ਇਸ ਮਾਮਲੇ ਨੂੰ ਲੈ ਕੇ ਕੀ ਕਹਿਣਾ ਆ, ਸਾਨੂੰ ਕਮੈਂਟ ਸੈਕਸ਼ਨ ਦੇ ਜ਼ਰੀਏ ਆਪਣੀ ਰਾਏ ਸਾਂਝੀ ਜ਼ਰੂਰ ਕਰੋ। ਹੋਰ ਜਾਣਕਾਰੀਆਂ ਤੇ ਤਾਜ਼ਾ ਖਬਰਾਂ ਦੇ ਲਈ ਦੇਖਦੇ ਰਹੋ Hamdard T V.